ਤੇ ਮੈਂ ਇਹ ਵੀ ਦੱਸਣਾ ਚਾਹਾਂਗਾ ਇਹਨੂੰ ਕਿ ਜੋ ਵੀ ਮਟੀਰੀਅਲ ਆਉਂਦਾ ਰਿਹਾ ਤਾਂ ਉਹ ਮਟੀਰੀਅਲ ਮੇਰੇ ਵੀਰ ਇੱਦਾਂ ਦੀਆਂ ਗੱਡੀਆਂ ਅਤੇ ਇਸ ਤੋਂ ਵੀ ਵੱਡੀਆਂ ਗੱਡੀਆਂ ਜਿਹੜੀਆਂ ਇੱਥੇ ਪਹੁੰਚੀਆਂ, ਜਿਹੜੀਆਂ ਅਨਲੋਡ ਕਰਨੀਆਂ, ਕਿਉਂਕਿ ਇਹਦੇ ਵਿੱਚ ਭਾਰਾ ਸਮਾਨ ਆਉਣਾ। ਹੁਣ ਤਾਂ ਚਲੋ ਅੱਜ ਬਰਸਾਤ ਨਹੀਂ ਹੋ ਰਹੀ, ਪਰ ਮੈਨੂੰ ਇੰਨਾ ਪਤਾ ਵੀ ਜਦੋਂ ਹੜ੍ਹ ਦੀ ਹੜ੍ਹ ਸੀ ਨਾ, ਅਤੇ ਹੜ੍ਹਾਂ ਦੇ ਵਿੱਚ ਛੱਬੀ ਤੋਂ ਪਹਿਲਾਂ ਹੀ ਬਰਸਾਤਾਂ ਸ਼ੁਰੂ ਹੋ ਗਈਆਂ, ਸਤਾਈ ਨੂੰ ਹੜ੍ਹ ਆਇਆ ਅਤੇ ਇੱਕ ਦੋ ਤਰੀਕ ਤੱਕ ਲਗਾਤਾਰ ਬਹੁਤ ਜ਼ੋਰ ਨਾਲ ਮੀਂਹ ਪੈਂਦਾ ਰਿਹਾ ਅਤੇ ਉਹ ਮੀਂਹ ਦੇ ਵਿੱਚ ਵੀ ਇਹਨਾਂ ਵੀਰਾਂ ਨੇ ਕੰਮ ਕੀਤਾ। ਮਟੀਰੀਅਲ ਜਿਹੜਾ ਸੀ ਲਾਹ ਕੇ ਪਹਿਲੋਂ ਸਟੋਰ ਅਤੇ ਬਾਅਦ 'ਚ ਟਰਾਲੀਆਂ 'ਚ ਪਾ ਕੇ ਅਗਾਂਹ ਤੋਰਿਆ। ਹਾਂਜੀ, ਕੀ ਕਹਿਣਾ ਚਾਹੋਗੇ ਜੀ ਤੁਸੀਂ, ਦੱਸੋ ਹੁਣ, ਬੋਲੋ।
ਉਹ ਅਸੀਂ ਧੰਨਵਾਦ ਕਰਨੇ ਆ ਆਪਣੇ ਕੁਲਵਿੰਦਰ ਸਰ ਜੀ ਦਾ ਕਿ ਜਿਹੜੇ ਬੜਾ ਵਧੀਆ ਕੰਮ ਕਰਦੇ ਪਏ ਆ ਜਦੋਂ ਦਾ ਮਤਲਬ ਕਿ ਹੜ੍ਹ ਦੀ ਸਥਿਤੀ ਵਿਗੜੀ ਆ, ਔਰ ਲੋਕਾਂ ਤੱਕ ਜਾ ਕੇ ਕੁਲਵਿੰਦਰ ਸਰ ਨੇ ਬਹੁਤ ਸਮਾਨ ਜਿਹੜਾ ਪ੍ਰੋਵਾਈਡ ਕਰਾਇਆ ਲੋਕਾਂ ਨੂੰ।
ਅੱਛਾ, ਠੀਕ ਹੈ ਜੀ।
ਔਰ ਅਸੀਂ ਬਹੁਤ ਹੀ ਖੁਸ਼ਕਿਮਤ ਕਿਸਮਤ ਵਾਂ ਕਿ ਸਾਨੂੰ ਵੀ ਇਹ ਸੇਵਾ ਕਰਨ ਦਾ ਮੌਕਾ ਮਿਲਿਆ ਤੇ ਅਸੀਂ ਸਭਨਾਂ ਲਾ ਕੇ ਸਭਨਾਂ ਦੇ ਸਹਿਯੋਗ ਦੇ ਨਾਲ ਇਹ ਕੰਮ ਕੀਤਾ। ਔਰ ਬਾਕੀ ਜਿੰਨੇ ਵੀ ਦੂਰ ਨੇੜੇ ਸਾਡੇ TEACHER ਔਰ ਵੀ ਡਿਪਾਰਟਮੈਂਟ ਤੋਂ ਲੋਕ ਆਉਂਦੇ ਰਹੇ ਆ, ਤੇ ਉਹਨਾਂ ਸਭਨਾਂ ਦਾ ਅਸੀਂ ਧੰਨਵਾਦ ਕਰਨੇ ਆ ਕਿ ਅੱਗੇ ਤੋਂ ਵੀ ਜੋ ਕੋਈ ਇੱਦਾਂ ਦੀ ਸਥਿਤੀ ਪੰਜਾਬ 'ਤੇ ਬਣਦੀ ਆ ਤੇ ਸਾਰੇ ਅਸੀਂ ਇਕੱਠੇ ਹੋ ਕੇ ਇਸ ਸਥਿਤੀ ਨਾਲ ਲੜੀਏ ਤੇ ਲੋਕਾਂ ਨੂੰ ਜੋ ਵੀ ਚੀਜ਼ਾਂ ਉਹ ਮੁਹੱਈਆ ਕਰਾਈਏ।
ਠੀਕ ਹੈ। ਸੋ ਇਹ ਬਹੁਤ ਵਧੀਆ ਗੱਲ ਮੇਰੇ ਵੀਰ ਨੇ ਕਹੀ ਹੈ। ਔਰ ਫਿਰ ਮੈਂ ਇਸ ਗੱਲ ਨੂੰ ਜਿਹੜਾ ਅੱਗੇ ਵੀ ਸਾਂਝ ਪਾਈ ਹੈ ਕਿ ਜਿਹੜੀ ਮੇਨ ਫਿਲਮ ਚੱਲਦੀ ਹੈ ਉਹਦੇ ਸਾਰੇ ਕਿਰਦਾਰਾਂ ਦਾ ਪਤਾ ਹੁੰਦਾ ਕਿ ਫਿਲਮ ਨੂੰ ਕਾਮਯਾਬ ਕਰਨ ਵਾਸਤੇ ਮਗਰ ਜਿਨ੍ਹਾਂ ਨੇ ਰੋਲ ਪਲੇਅ ਕੀਤਾ ਹੁੰਦਾ ਉਹ ਇਹ ਵੀਰ ਨੇ। ਇਹ ਸਾਰਿਆਂ ਨੂੰ ਪਤਾ ਹੁੰਦਾ ਕਿ ਇਹ ਪਲੇਅ ਚੱਲ ਰਿਹਾ, ਫਿਲਮ ਚੱਲ ਰਹੀ ਹੈ, ਇਹਦਾ ਹੀਰੋ ਆਹ ਵੈ, ਬੜਾ ਵਧੀਆ ਰੋਲ ਕੀਤਾ, ਪਰ ਉਹਨੂੰ ਮੇਕਅਪ ਕਰਨਾ, ਸਾਰਾ ਕੁਝ ਕਰਨਾ, ਕਿਉਂਕਿ ਮਾੜੇ ਹਾਲਾਤ ਰਹੇ ਤਾਂ ਵੱਖ ਵੱਖ ਜਿਹੜੇ ਅਸੀਂ ਗੱਡੀਆਂ ਇੱਦਾਂ ਸਾਡੇ ਕੋਲ ਆਉਂਦੀਆਂ ਰਹੀਆਂ, ਤਾਂ ਗੱਡੀਆਂ ਜਿਹੜੀਆਂ ਨੇ ਆ ਕੇ ਪਹਿਲੋਂ ਅਨਲੋਡ ਕਰਨੀਆਂ ਅਤੇ ਬਾਅਦ ਵਿੱਚ ਉਹਨਾਂ ਨੂੰ ਟਰਾਲੀਆਂ ਦੇ ਵਿੱਚ ਲੋਡ ਕਰਨਾ, ਅਤੇ ਫਿਰ ਦੂਰ ਦੁਰਾਡੇ ਬਾਰਿਸ਼ ਵਾਲੇ ਦਿਨਾਂ ਦੇ ਵਿੱਚ ਅਤੇ ਹੜ੍ਹ ਦੇ ਪਾਣੀ ਵਿੱਚ ਲੰਘ ਕੇ ਜਿੱਥੇ ਜਿੱਥੇ ਡੇਰੇ ਸਨ, ਜਿੱਥੇ ਜਿੱਥੇ ਵੀ ਇਹਨਾਂ ਵੀਰਾਂ ਨੂੰ ਹੁਕਮ ਹੁੰਦਾ ਗਿਆ, ਉੱਥੋਂ ਤੱਕ ਇਹ ਮ ਜਿਹੜਾ ਨੇ ਸਮਾਨ ਪਹੁੰਚਾਉਂਦੇ ਰਹੇ। ਸੋ ਮੈਂ ਸਮੁੱਚੀ ਟੀਮ ਦਾ ਧੰਨਵਾਦ ਕਰਦਾ ਔਰ ਬੜਾ ਮਾਣ ਮਹਿਸੂਸ ਕਰ ਰਹੇ ਨੇ ਕਿ ਸਾਨੂੰ ਅਸੀਂ ਇਹ ਸੇਵਾ ਕਰਨ ਦਾ ਮੌਕਾ ਮਿਲਿਆ। ਇਹ ਡਿਊਟੀ ਦਾ ਪਾਰਟ ਸੀ, ਪਰ ਫਿਰ ਵੀ ਇਸ ਸੇਵਾ ਦੇ ਤੌਰ 'ਤੇ ਦਿਨ ਰਾਤ ਇੱਕ ਕਰਕੇ ਸੇਵਾ ਕੀਤੀ ਹੈ। ਇੱਕ ਨੂੰ ਆਵਾਜ਼ ਮਾਰਦੇ ਹਾਂ ਅਤੇ ਚਾਰ ਆਉਂਦੇ ਸੀ, ਚਾਰਾਂ ਨੂੰ ਆਵਾਜ਼ ਮਾਰਦੇ ਹਾਂ ਅਤੇ ਦਸ ਆਉਂਦੇ ਸੀ, ਚਾਹੇ ਪਾਣੀ ਦੀਆਂ ਬੋਤਲਾਂ ਸਨ, ਚਾਹੇ ਕੋਈ ਵੀ ਸੀ। ਠੀਕ ਹੈ ਜੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।